ਹਿਰਦੇ 'ਚ ਵਸਾਉਣ ਲਈ, ਜੀਵਨ 'ਚ ਉਤਾਰਨ ਲਈ ਜਦੋਂ ਕੋਈ ਆਪਣੀ ਅਕਲ ਮੂਹਰੇ ਰੱਖਦਾ ਹੈ, ਆਪਣੀ ਸੋਚ ਸਮਝ ਨੂੰ ਵੱਡਾ ਜਾਣਦਾ ਹੈ, ਭਾਈ ਗੁਰਦਾਸ ਸਾਹਿਬ ਕਹਿੰਦੇ ਉੱਚੇ ਦੇ ਵੱਡੇ ਦੇ ਪੱਲੇ ਕੁਝ ਨਹੀਂ ਪੈਂਦਾ। ਜਦੋਂ ਕੋਈ ਗੁਰੂ ਦੇ ਬਚਨਾਂ ਨੂੰ, ਗੁਰੂ ਦੀ ਗੁਰਮਤਿ ਨੂੰ, ਗੁਰੂ ਦੇ ਮਾਰਗ ਨੂੰ ਵੱਡਾ ਜਾਣ ਕੇ ਆਪਣੇ ਆਪ ਨੂੰ ਨੀਵਾਂ ਜਾਣਦਾ ਹੈ, ਛੋਟਾ ਜਾਣਦਾ ਹੈ, ਤੇ ਗੁਰੂ ਉਹਨੂੰ ਬਖਸ਼ ਕੇ ਆਪਣੇ ਨਾਲ ਨਾਲ ਮਿਲਾ ਲੈਂਦਾ ਹੈ। ਜਿੰਨੀ ਵੀ ਦਾਤ ਜੋਤ ਦੀ ਪ੍ਰਾਪਤੀ ਹੋਈ ਜਿਸ ਨੂੰ ਵੀ, ਉਹ ਨਿਮਰਤਾ ਦੇ ਨਾਲ ਹੋਈ। ਨੀਵਿਆਂ ਦੇ ਹਿਰਦੇ ਰੂਪ ਝੋਲੀ ਦੇ ਵਿੱਚ ਬਖਸ਼ਿਸ਼ ਪਈ ਹੈ, ਜਿਨ੍ਹਾਂ ਕੋਲ ਨਿਮਰਤਾ ਸੀ, ਦੂਸਰੇ ਕੋਲ ਨਹੀਂ। ਭਾਈ ਗੁਰਦਾਸ ਸਾਹਿਬ ਸਾਨੂੰ ਉਹੀ ਬਚਨ ਸਮਝਾ ਰਹੇ ਨੇ, ਕਹਿੰਦੇ ਜੈਸੇ ਪਾਂਚੋ ਤਤ ਵਿਖੇ ਬਸੁਧਾ ਨਾਵਨ ਮਨ। ਕਹਿੰਦੇ ਪੰਜ ਤੱਤ ਨੇ ਤੇ ਪੰਜੋ ਤੱਤ ਜਿਹੜੇ ਨੇ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਔਰ ਉਹਨਾਂ ਵਿੱਚੋਂ ਪੰਜਵਾਂ ਤੱਤ, ਇੱਕ ਤੱਤ ਜਿਹੜਾ ਹੈ ਧਰਤੀ ਨੂੰ ਮੰਨਿਆ ਹੈ। ਇੱਕ ਤੱਤ ਅਗਨੀ ਦਾ ਹੈ, ਇੱਕ ਤੱਤ ਪਾਣੀ ਦਾ ਹੈ, ਇੱਕ ਤੱਤ ਹਵਾ ਦਾ ਹੈ, ਇੱਕ ਤੱਤ ਆਕਾਸ਼ ਦਾ ਹੈ। ਧਰਤੀ ਜਿਹੜੀ ਏ ਸਭ ਤੋਂ ਨੀਵੀਂ ਹੈ, ਮਨ ਵਿੱਚ ਨਿਮਰਤਾ ਹੈ, ਮਨ ਕਰਕੇ ਨੀਵੇਂ ਮਨ ਵਾਲੀ ਏ, ਨਿਮਰਤਾ ਵਾਲੀ ਏ, ਕਦੇ ਉੱਚੀ ਹੋਣ ਦਾ ਯਤਨ ਹੀ ਨਹੀਂ ਕੀਤਾ। ਜਦੋਂ ਮਨ ਵਿੱਚ ਮਨ ਕਰਕੇ ਅੰਦਰੋਂ ਨਿਮਰਤਾ ਆ ਗਈ, ਉਦੋਂ ਸਭ ਕੁਝ ਉਤਪੰਨ ਹੋਣ ਲੱਗ ਜਾਏਗਾ, ਪੈਦਾ ਹੋਣ ਲੱਗ ਜਾਏਗਾ। ਜਿਹੜੀਆਂ ਵਸਤੂ ਦੇ ਮਗਰ ਮਗਰ ਟੁਰੇ ਫਿਰਦੇ ਆ ਨਾ, ਜਦੋਂ ਨਿਰਮਾਨਤਾ ਅੰਦਰ ਆ ਗਈ, ਭਾਈ ਗੁਰਦਾਸ ਸਾਹਿਬ ਕਹਿੰਦੇ ਸਭ ਕੁਝ ਪੈਦਾ ਹੋਣ ਲੱਗ ਜਾਵੇਗਾ। ਧਰਤੀ ਨੀਵੀਂ ਆ, ਨਿਮਰਤਾ ਵਿੱਚ ਰਹਿੰਦੀ ਆ, ਮਨ ਕਰਕੇ ਅੰਦਰੋਂ ਵੀ ਨੀਵੀਂ ਆ। ਕਹਿਣ ਲੱਗੇ ਐਵੇਂ ਹੀ ਮਨ ਕਰਕੇ ਤੂੰ ਨਿਮਰਤਾ ਅੰਦਰ ਧਾਰਨ ਕਰ। ਤਨ ਕਰਕੇ ਅਸੀਂ ਸਾਰੇ ਬੜਾ ਝੁਕਦੇ, ਬੜਾ ਨਿਉਨੇ ਆ, ਬੋਲਾਂ ਕਰਕੇ ਵੀ ਕਹਿ ਦਿੰਦੇ ਮੈਂ ਦਾਸ, ਮੈਂ ਸੇਵਕ, ਮੈਂ ਝਾੜੂ ਬਰਦਾਰ, ਮੈਂ ਕੂਕਰ, ਮੈਂ ਆ, ਮੈਂ ਬੋਹ, ਪਰ ਮਨ ਅੰਦਰੋਂ ਉਛਾਲੇ ਮਾਰਦਾ ਹੁੰਦਾ ਹੈ।
ਭਾਈ ਗੁਰਦਾਸ ਸਾਹਿਬ ਕਹਿੰਦੇ ਜੇ ਧਰਤੀ ਨੀਵੀਂ ਆ, ਇਹਦੇ ਵਿੱਚੋਂ ਹਰ ਪ੍ਰਕਾਰ ਦਾ ਅਨਾਜ ਪੈਦਾ ਹੋ ਰਿਹਾ ਹੈ, ਹਰ ਪ੍ਰਕਾਰ ਦਾ ਇਹਦੇ ਵਿੱਚੋਂ ਫਲ ਫੁੱਲ ਪੈਦਾ ਹੋ ਰਿਹਾ ਹੈ, ਹਰ ਪ੍ਰਕਾਰ ਦੇ ਇਹਦੇ ਵਿੱਚੋਂ ਹੀਰੇ ਮੋਤੀ ਪੈਦਾ ਹੋ ਰਹੇ ਨੇ। ਕਹਿੰਦੇ ਇਹਦੇ ਵਿੱਚੋਂ ਹੀ ਤਤ ਸਰੀਰ ਇਹਨਾਂ ਤੱਤਾਂ ਦੇ ਦੁਆਰਾ ਮਿਲ ਕੇ ਉਤਪੰਨ ਹੁੰਦਾ ਹੈ ਤੇ ਇਹਦੇ ਵਿੱਚ ਹੀ ਸਮਾ ਜਾਂਦਾ ਹੈ, ਮਿੱਟੀ ਦੇ ਵਿੱਚ ਹੀ ਮਿਲ ਜਾਂਦਾ ਆ ਔਰ ਇਹਦੇ ਵਿੱਚ ਹੀ ਜਾ ਕੇ ਸਮਿਲਤ ਹੋ ਜਾਂਦਾ। ਅੰਤ ਖੇਹ ਕੀ ਖੇਹ, ਮਿੱਟੀ ਦੀ ਮਿੱਟੀ ਹੋ ਜਾਂਦੀ, ਮਿੱਟੀ ਦੀ ਢੇਰੀ ਮਿੱਟੀ ਵਿੱਚ ਮਿਲ ਜਾਂਦੀ ਹੈ। ਇਹਨੂੰ ਮਿੱਟੀ ਦਾ ਹੀ ਸਰੀਰ ਬਹੁਤਾਤ ਅੰਦਰ ਮੰਨਿਆ। ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਔਰ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੈ। ਔਰ ਉਹ ਜਿਹੜੀ ਮਿੱਟੀ ਤੋਂ ਸਾਜਨਾ ਹੋਈ ਏ, ਮਿੱਟੀ ਤੋਂ, ਮਿੱਟੀ ਨੂੰ ਮਾੜਾ ਨਾ ਜਾਣ। ਬਾਬਾ ਫਰੀਦ ਸਾਹਿਬ ਵੀ ਕਹਿੰਦੇ ਨੇ, ਕਹਿਣ ਲੱਗੇ ਫਰੀਦਾ ਖਾਕੁ ਨਾ ਨਿੰਦੀਐ ਖਾਕੂ ਜੇਡ ਨਾ ਕੋਏ, ਜੀਵੰਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਕਹਿੰਦੇ ਜਿਉਂਦੇ ਜੀ ਤੂੰ ਉਹਦੀ ਛਾਤੀ ਤੇ ਪੈਰ ਰੱਖ ਕੇ ਚੱਲਣਾ ਹੈ ਧਰਤੀ ਤੇ, ਉਹਨੂੰ ਵਾਹ ਕੇ, ਉਹਨੂੰ ਦੁੱਖ ਦੇ ਕੇ ਉਹਦੇ ਵਿੱਚੋਂ ਅੰਨ ਅਨਾਜ ਖਾਣਾ ਹੈ। ਤਾਂ ਹੀ ਧਰਤੀ ਨੂੰ ਮਾਤਾ ਧਰਤ ਮਹੱਤ ਕਿਹਾ, ਵੱਡੀ ਮਾਂ ਕਿਹਾ। ਦੁਨੀਆ ਦੀ ਮਾਂ ਕੁਝ ਸਮਾਂ ਬੱਚੇ ਨੂੰ ਗੋਦ ਵਿੱਚ ਉਠਾਲਦੀ ਹੈ, ਕੁਝ ਸਮੇਂ ਤੱਕ ਬੱਚੇ ਨੂੰ ਆਪਣਾ ਦੁੱਧ ਪਿਲਾਉਂਦੀ ਹੈ, ਆਪਣੇ ਹੱਥੀਂ ਭੋਜਨ ਕਰਾਉਂਦੀ ਹੈ। ਕੁਝ ਸੀਮਾ ਤੇ ਜਾ ਕੇ, ਕੁਝ ਆਯੂ ਤੇ ਜਾ ਕੇ ਫਿਰ ਬੱਚੇ ਨੂੰ ਨਹੀਂ ਉਹ ਗੋਦ ਉਠਾਉਂਦੀ। ਇਹ ਧਰਤੀ ਮਾਂ ਆ ਜਿਹੜੀ ਆਪਣੇ ਵਿੱਚੋਂ ਤੱਤਾਂ ਦੁਆਰਾ ਜਨਮ ਦੇ ਕੇ ਉਸ ਨੂੰ ਮਾਂ ਜਿਵੇਂ ਦੁੱਧ ਪਿਲਾਉਂਦੀ ਏ, ਆਪਣੇ ਸਰੀਰ ਤੋਂ ਪੈਦਾ ਕਰਕੇ ਸਰੀਰ ਦਾ ਤੱਤ, ਧਰਤੀ ਵੀ ਆਪਣੇ ਵਿੱਚੋਂ 36 ਪ੍ਰਕਾਰ ਦੇ ਭੋਜਨ, ਫਲ, ਫੁੱਲ, ਅੰਨ, ਅਨਾਜ ਪੈਦਾ ਕਰ ਕਰਕੇ ਜੀਵ ਨੂੰ ਖਵਾਉਂਦੀ ਏ, ਪਾਲਣ ਪੋਸ਼ਣ ਕਰਦੀ ਏ।
ਬੱਚਾ ਛੋਟੀ ਜਿਹੀ ਉਮਰ ਏ, ਮਾਤਾ ਦੇ ਉੱਪਰ, ਵਸਤਰਾਂ ਦੇ ਉੱਪਰ ਮਲਮੂਤਰ ਤਿਆਗਦਾ ਹੈ। ਮਾਂ, ਦੁਨਿਆਵੀ ਮਾਂ, ਜਿਸਮਾਨੀ ਮਾਂ ਕੁਝ ਹੱਦ ਤੱਕ ਉਹਨੂੰ ਸੰਭਾਲਦੀ ਹੈ। ਇਹ ਧਰਤੀ ਮਾਂ ਜਿਹੜੀ ਆ, ਬਚਪਨ ਤੋਂ ਲੈ ਕੇ ਬ੍ਰਿਧ ਹੋਣ ਤੱਕ ਉਹਦੇ ਮਲਮੂਤਰ ਨੂੰ ਸੰਭਾਲਦੀ ਹੈ ਤੇ ਉਹਦੀ ਪਰਵਰਿਸ਼ ਕਰਦੀ। ਕਦੇ ਨਹੀਂ ਕਿਹਾ ਕਿ ਬੱਚਿਆ ਹੁਣ ਤੂੰ ਕਿਤੇ ਹੋਰ ਜਾ। ਜਦੋਂ ਸਰੀਰ ਜੀਵ ਤਿਆਗਦਾ ਹੈ ਤੇ ਸਰੀਰ ਤਿਆਗਣ ਤੋਂ ਬਾਅਦ ਕਈ ਵੇਰ ਸਰੀਰ ਮ੍ਰਿਤੂ ਕਿਤੇ ਹੋਰ ਹੁੰਦੀ ਹੈ ਤੇ ਕਈ ਦਿਨਾਂ ਬਾਅਦ ਉਹਦਾ ਸ਼ਵ ਮਿਲਦਾ ਹੈ, ਲਾਸ਼ ਮਿਲਦੀ ਆ। ਤੇ ਉਹ ਲਾਸ਼ ਜਿਹੜੀ ਹੈ ਉਹ ਦੇਖਣ ਯੋਗ ਨਹੀਂ ਹੁੰਦੀ, ਉਹਦੇ ਕੋਲ ਨਹੀਂ ਖੜਿਆ ਜਾਂਦਾ। ਸੜੀ ਗਲੀ ਲਾਸ਼ ਏ ਤੇ ਸਾਰੇ ਮੂੰਹ ਤੇ ਕੱਪੜਾ ਲੈ ਲੈਂਦੇ ਨੇ ਸਾਰੇ ਜਿੰਨੇ ਹੁੰਦੇ। ਇਹਦੇ ਤੋਂ ਬਿਮਾਰੀਆਂ ਕਈ ਚਿੰਬੜ ਸਕਦੀਆਂ। ਮਾਂ ਵੀ ਕੋਲ ਜਾਣ ਤੋਂ ਗੁਰੇਜ਼ ਕਰਦੀ ਏ। ਉਦੋਂ ਮਾਂ ਨੂੰ ਗੋਦ ਵਿੱਚ ਨਹੀਂ ਲੈਂਦੀ, ਉਦੋਂ ਧਰਤੀ ਮਾਂ ਚਾਹੇ ਉਹਦੇ ਤੇ ਸੰਸਕਾਰ ਕੀਤਾ, ਚਾਹੇ ਕਬਰ ਖੋਦ ਕੇ ਵਿੱਚ ਪਾ ਦਿੱਤਾ ਹੈ, ਆਪਣੀ ਗੋਦ ਵਿੱਚ ਲੈ ਕੇ ਉਹਦਾ ਪਰਦਾ ਢੱਕਦੀ, ਉੱਤੇ ਮਿੱਟੀ ਪੈਂਦੀ ਏ, ਕੋਈ ਉਹਦੇ ਤੋਂ ਨੱਕ ਜਿਹਾ ਨਹੀਂ ਫੇਰਦਾ। ਐਸਤਾ ਐਸਤਾ ਆਪਣੇ ਵਿੱਚੋਂ ਪੈਦਾ ਕੀਤਾ ਸੀ ਉਸ ਸ਼ਬ ਨੂੰ, ਉਸ ਸਰੀਰ ਨੂੰ ਆਪਣੇ ਵਿੱਚ ਮਿਲਾ ਲੈਂਦੀ ਏ। ਇਸ ਕਰਕੇ ਵੱਡੀ ਮਾਂ ਹੈ, ਦੁਨੀਆ ਦੀ ਮਾਂ ਸਰੀਰ ਛੱਡਣ ਤੋਂ ਬਾਅਦ ਕਿਸੇ ਸਰੀਰ ਨੂੰ ਆਪਣੇ ਵਿੱਚ ਪਰਤ ਕੇ ਨਹੀਂ ਮਿਲਾ ਸਕਦੀ। ਇਹ ਧਰਤੀ ਮਾਂ ਹੈ ਜਿਹਦੇ ਵਿੱਚ ਸਰੀਰ ਮਿਲਦਾ ਹੈ, ਜਿਹਦੇ ਤੋਂ ਉਪਜਿਆ ਹੈ। ਖੈਰ, ਸੰਖੇਪ ਕਰਾਂ, ਭਾਈ ਗੁਰਦਾਸ ਸਾਹਿਬ ਕਹਿੰਦੇ ਧਰਤੀ ਦੇ ਵਿੱਚੋਂ ਤਾਂ ਹੀ ਇੰਨੇ ਅਮੋਲਕ ਦਾਤਾਂ ਬਖਸ਼ਿਸ਼ਾਂ, ਅੰਨ ਅਨਾਜ ਦੇ, ਹੀਰੇ ਮੋਤੀਆਂ ਦੇ ਔਰ ਰੂਪ ਅੰਦਰ ਪੈਦਾ ਹੋ ਰਹੇ ਨੇ। ਸਭ ਤੋਂ ਨੀਵੀਂ ਹੈ, ਸਭ ਤੋਂ ਨੀਵੀਂ ਹੈ ਤੇ ਸਭ ਕੁਝ ਪ੍ਰਾਪਤ ਕੀਤਾ ਹੈ, ਸਭ ਕੁਝ ਇਹਦੇ ਵਿੱਚੋਂ ਨਿਕਲ ਰਿਹਾ ਹੈ। ਕਹਿਣ ਲੱਗੇ ਸਭ ਕੁਝ ਇਹਦੇ ਚੋਂ ਨਿਕਲ ਕੇ ਪਰਤ ਕੇ ਇਹਦੇ ਵਿੱਚ ਹੀ ਸਮਾ ਰਿਹਾ ਹੈ, ਇਹਦੇ ਵਿੱਚ ਹੀ ਮਿਲਦਾ ਜਾ ਰਿਹਾ ਹੈ। ਹੇ ਮਨੁੱਖ, ਜੇ ਤੇਰੇ ਵਿੱਚ ਇਸ ਤਰ੍ਹਾਂ ਦੀ ਨਿਮਰਤਾ ਆ ਜਾਵੇ ਨਾ, ਤੇਰੇ ਵਿੱਚੋਂ ਦਾਤਾਂ ਉਤਪੰਨ ਹੋਣਗੀਆਂ, ਤੇਰੇ ਵਿੱਚੋਂ ਅਨੇਕਾਂ ਬਖਸ਼ਿਸ਼ਾਂ ਤੇਰੇ ਅੰਦਰ ਉਤਪੰਨ ਹੋਣਗੀਆਂ ਤੇ ਤੇਰੇ ਦੁਆਰਾ, ਤੇਰੇ ਸਰੀਰ ਦੇ ਦੁਆਰਾ, ਜਿਵੇਂ ਧਰਤੀ ਦੇ ਵਿੱਚੋਂ ਪੈਦਾ ਹੋ ਕੇ ਫਲ, ਫੁੱਲ, ਪੌਦੇ, ਅੰਨ, ਅਨਾਜ, ਪਾਣੀ ਆਦਿ ਦੁਨੀਆ ਨੂੰ ਵਰਸਾਉਂਦਾ ਹੈ, ਦੁਨੀਆ ਦੀ ਪਿਆਸ ਮਿਟਾਉਂਦਾ ਹੈ, ਦੁਨੀਆ ਨੂੰ ਹੀ ਭੁੱਖ ਮਿਟਾਉਂਦਾ ਅੰਨ ਅਨਾਜ, ਤੇ ਪਰਤ ਕੇ ਰੂਪ ਬਦਲ ਕੇ ਉਹਦੇ ਵਿੱਚ ਸਮਾ ਜਾਂਦਾ ਹੈ ਧਰਤੀ ਦੇ ਵਿੱਚ ਹੀ। ਜੀਵ, ਜੇ ਤੇਰੇ ਵਿੱਚ ਨਿਮਰਤਾ ਆ ਜਾਵੇ, ਹੰਕਾਰ ਤਿਆਗ ਦੇਵੇਂ, ਵਿਕਾਰ ਤਿਆਗ ਦੇਵੇਂ, ਦੁਰਵਿਚਾਰ ਤਿਆਗ ਦੇਵੇਂ, ਤੇਰੇ ਵਿੱਚੋਂ ਗੁਰੂ ਕੀ ਜੋਤ ਜਗਮਗਾਉਂਦੀ ਪ੍ਰਗਟ ਹੋਵੇਗੀ, ਪ੍ਰਕਾਸ਼ ਤੇਰੇ ਵਿੱਚੋਂ ਪ੍ਰਗਟ ਹੋਵੇਗਾ। ਮਹਾਰਾਜ ਤਾਂ ਇੱਥੋਂ ਤੱਕ ਕਹਿੰਦੇ ਰੱਬ ਵੀ ਤੇਰੇ ਵਿੱਚੋਂ ਹੀ ਪ੍ਰਗਟ ਹੋਵੇਗਾ ਤੇ ਤੇਰੇ ਦੁਆਰਾ ਸੰਸਾਰ ਵਰਸਾਇਆ ਜਾਵੇਗਾ, ਕਿਉਂਕਿ ਤੇਰੇ ਇੱਕ ਬੋਲ ਨਾਲ ਭਲਾ ਹੁੰਦਾ ਜਾਣਾ ਹੈ, ਤੇਰੇ ਇੱਕ ਬੋਲ ਨਾਲ ਰਾਜਾ ਕੰਗਾਲ ਤੇ ਕੰਗਾਲ ਰਾਜਾ ਬਣਦਾ ਜਾਣਾ ਹੈ। ਉਹ ਬਖਸ਼ਿਸ਼ਾਂ ਤੇਰੇ ਦੁਆਰਾ ਔਰ ਮਿਲ ਜਾਣਗੀਆਂ ਜੇ ਤੇਰੇ ਵਿੱਚ ਨਿਰਮਾਨਤਾ ਆਈ, ਨਿਮਰਤਾ ਵਿੱਚ ਆ ਕੇ ਗੁਰੂ ਗੁਰੂ ਜਪਿਆ। ਉਹ ਜਿਹਨੂੰ ਜਪੇਗਾ ਉਹ ਤੇਰੇ ਅੰਦਰੋਂ ਪ੍ਰਗਟ ਹੋ ਜਾਵੇਗਾ, ਪ੍ਰਗਟ ਹੋ ਜਾਵੇਗਾ। ਫਿਰ ਅਨੇਕਾਂ ਨੂੰ ਤੂੰ ਵਰਸਾਵੇਂਗਾ, ਅਨੇਕਾਂ ਲਈ ਆਸਰਾ ਬਣ ਜਾਵੇਂਗਾ। ਜਿਵੇਂ ਧਰਤੀ ਵਿੱਚੋਂ ਉਤਪੰਨ ਹੋਈਆਂ ਵਸਤੂ ਅਨੇਕਾਂ ਦਾ ਆਸਰਾ ਬਣਦੀਆਂ ਨੇ, ਪਸ਼ੂਆਂ ਦਾ, ਪੰਛੀਆਂ ਦਾ, ਪਰਿੰਦਿਆਂ ਦਾ, ਮਨੁੱਖਾਂ ਦਾ, ਦੇਵਾਂ ਦਾ, ਦਾਨਵਾਂ ਦਾ, ਸਭਨਾਂ ਦਾ ਆਸਰਾ ਬਣਦੀਆਂ। ਕਿਸੇ ਦੇ ਛਾਂ ਰੂਪ ਅੰਦਰ, ਕਿਸੇ ਨੂੰ ਸੁਗੰਧੀ ਦੇਣ ਰੂਪ ਅੰਦਰ, ਔਰ ਕਿਸੇ ਨੂੰ ਲੱਕੜ ਬਾਲਣ ਦੇ ਕੰਮ ਆਉਣ ਰੂਪ ਅੰਦਰ, ਔਰ ਕਿਸੇ ਨੇ ਵਿਕਰੀ ਕਰ ਲਈ, ਉਹਨੂੰ ਅੱਗੇ ਵੇਚ ਦਿੱਤਾ, ਕਿਸੇ ਨੇ ਖਰੀਦ ਲਿਆ, ਸਭਨਾਂ ਦਾ ਆਸਰਾ ਕਿਸੇ ਨਾ ਕਿਸੇ ਰੂਪ ਅੰਦਰ ਔਰ ਕਿਸੇ ਦੇ ਕੰਮ ਆਉਂਦੇ। ਤੇਰਾ ਅੰਦਰ ਇੰਨੀਆਂ ਬਖਸ਼ਿਸ਼ਾਂ ਵਾਲਾ ਹੋ ਜਾਵੇਗਾ। ਹੋਣੀਆਂ ਤਾਂ ਨੇ, ਪ੍ਰਾਪਤ ਤਾਂ ਹੋਣੀਆਂ ਅਗਰ ਤੂੰ ਨਿਮਰਤਾ ਦਾ ਧਾਰਨੀ, ਅਤ ਦੀ ਨਿਰਮਾਨਤਾ। ਗੁਸਤਾਖੀ ਮਾਫ, ਜਿੰਨੀ ਕੁ ਮੇਰੀ ਸੂਝ ਹੈ ਮੈਂ ਉਹਦੇ ਮੁਤੱਲਕ ਗੱਲ ਕਰ ਸਕਦਾ ਹਾਂ, ਉਦੋਂ ਅੱਗੇ ਨਹੀਂ। ਅਗਰ ਤੁਹਾਡੇ ਕੋਲ